nabha ਦੇ ਪਿੰਡ ਢਿੱਗੀ ਦੇ ਵਿੱਚ awara kutte ਨੇ ਨੌ ਸਾਲਾ ਮਾਸੂਮ ਬੱਚੇ ਨੂੰ ਨੋਚ-ਨੋਚ ਕੇ ਖਾਧਾ, ਜਿਸ ਦੌਰਾਨ ਬੱਚੇ ਦੀ ਮੌਕੇ ਤੇ ਮੌਤ ਹੋ ਗਈ। ਇਹ ਨੌ ਸਾਲਾ ਬੱਚਾ ਪ੍ਰਵਾਸੀ ਮਜ਼ਦੂਰਾਂ ਦਾ ਦੱਸਿਆ ਜਾ ਰਿਹਾ ਹੈ। ਇਹ ਪਿੰਡ ਢਿੱਗੀ ਦੇ ਵਿੱਚ ਕਈ ਸਾਲਾਂ ਤੋਂ ਜ਼ਿਮੀਂਦਾਰ ਨਾਲ ਨੌਕਰੀ ਕਰਦੇ ਆ ਰਹੇ ਨੇ। ਅੱਜ ਖੇਤਾਂ ਦੇ ਵਿੱਚ ਆਲੂ ਪੱਟ ਰਹੇ ਸੀ, ਉਦੋਂ awara kutte ਨੇ ਇਸ ਸਮੁੱਚੇ ਨੂੰ ਘੇਰਾ ਪਾ ਲਿਆ। ਜਦੋਂ ਇਸ ਬੱਚੇ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ ਤਾਂ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਸਾਧੋ ਏੜੀ ਹੈ ਜੀ।
ਕੀ ਗੱਲਬਾਤ, ਕੀ ਪੂਰਾ ਮਾਮਲਾ?
ਇਹ ਮੇਰਾ ਨੌਕਰ ਹੈ ਜੀ, ਇਹਦੇ ਬੱਚਾ ਉੱਥੇ ਆਲੂ ਚੁਗਦੇ ਤੇ ਉਹਨੂੰ ਕੁੱਤੇ ਨੇ ਕੱਟ ਲਿਆ। ਪੰਦਰਾਂ ਸੋਲਾਂ ਕੁੱਤੇ ਘੁੰਮਦੇ ਰਹਿੰਦੇ ਨੇ, ਉਹਨਾਂ ਨੇ ਜਵਾਕ ਕੱਟ ਲਿਆ ਉਹਦਾ, ਨੋਚ ਕੇ ਖਾ ਗਏ।
ਕਿੰਨੇ ਸਾਲ ਦਾ ਬੱਚਾ ਸੀਗਾ?
ਨੌ ਸਾਲ ਦਾ ਬੱਚਾ ਜੀ।
ਇਹ ਕਦੋਂ ਦੀ, ਹੁਣ ਦੀ ਘਟਨਾ?
ਇਹ ਬਸ ਇੱਕ ਘੰਟਾ ਪਹਿਲੇ ਦੀ ਹੈ ਜੀ।
ਕਿੰਨੇ ਕ ਮਤਲਬ ਜਿਵੇਂ ਕੁੱਤੇ ਇੱਕ ਲੱਖ ਬੱਚੇ ਨੂੰ ਪੈ ਗਏ?
ਹਾਂ ਜੀ, ਪੰਦਰਾਂ ਕੁੱਤੇ ਨੇ ਸਾਰੇ ਹੀ ਪੈ ਗਏ। ਉਹ ਚਾਰ ਪੰਜ ਡਾਂਗਾਂ ਵੀ ਟੁੱਟ ਗਈਆਂ ਛਡਾਉਂਦਿਆਂ ਦੀਆਂ। ਹਾਂ, ਸਾਰਾ ਸਾਰਾ ਉਹਦਾ ਸਿਰ ਸੁਰ ਸਾਰਾ ਖਾ ਲਿਆ, ਲੱਕ ਲੁੱਕ ਸਾਰਾ ਖਾ ਲਿਆ।
ਬੱਚੇ ਦਾ ਮਤਲਬ ਸਾਰਾ ਨੋਚ ਬੱਚੇ ਦੀ ਮੌਤ ਹੋ ਗਈ?
ਬੱਚੇ ਦੀ ਮੌਤ ਮਾਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਦਾਂ ਦੇ?
ਪ੍ਰਸ਼ਾਸਨ ਸਾਹਮਣੇ ਕੁੱਤਿਆਂ ਨੂੰ, ਪ੍ਰਸ਼ਾਸਨ ਕੁੱਤਿਆਂ ਨੂੰ ਸਾਹਮਣੇ ਜੀ, ਇਹਨਾਂ ਦਾ ਕੋਈ ਇਲਾਜ ਕਰੇ, ਇਹਨਾਂ ਨੂੰ ਬੱਚੇ ਨੂੰ, ਗਰੀਬ ਬੰਦੇ ਦੇ ਮੁਆਵਜ਼ਾ ਮਿਲਣਾ ਚਾਹੀਦਾ।
ਹੁਣ ਇਹਦਾ ਜਵਾਕ ਇਹਨਾਂ ਦਾ ਵਗ ਗਿਆ ਜੀ ਅੱਜ, ਉਹਦਾ ਗਊ ਸੈਸ ਸਰਕਾਰ ਫਲਾਣਾ ਰਜਿਸਟਰੀ ਕਰਾਉਣਾ ਤਾਂ ਜੇ ਅਸੀਂ ਮਾੜਾ ਜਿਹਾ ਬਿੱਲ ਭਰਨ ਜਾਂਦੇ ਹਾਂ ਤਾਂ ਗਊ ਸੈਸ ਉਹ ਆ ਫਿਰਦੇ ਨੇ, ਇਹਨਾਂ ਨੂੰ ਸਾਂਭਣ ਹਰ ਇੱਕ ਚੀਜ਼। ਇਹ ਗੱਲ ਆ ਜੀ ਕੋਈ? ਇਹ ਸਰਕਾਰ ਦਾ ਫਰਜ਼ ਬਣਦਾ ਹੈ।
ਮਤਲਬ ਉੱਥੇ
ਇਹ ਸਰਕਾਰ ਥੋੜਾ ਵਿੱਚ ਸਰਕਾਰ ਪੈਸਾ ਇਕੱਠਾ ਕਰਨ ਨੂੰ ਜਾਂਦੀ ਹੈ। ਹੁਣ ਗਰੀਬ ਬੰਦੇ ਦਾ ਜਵਾਕ ਅੱਜ ਤੁਰ ਗਿਆ ਤੇ ਉੱਥੇ ਫਿਰਦੇ ਨੇ, ਮਾੜਾ ਮੋਟਾ ਤਾਂ ਸਰਕਾਰ ਨੂੰ ਚਾਹੀਦਾ ਨਾ। ਹੋਰ ਕਿਹਦੀ ਜ਼ਿੰਮੇਵਾਰੀ ਹੈ?
ਜੇ ਕੋਈ ਤੋਂ ਮਰ ਜੇ ਫੇਰ ਕਹਿੰਦੇ ਜੀ ਤੁਸੀਂ ਬੈਨ ਬੈਨ ਜਵਾਨਾਂ ਨੂੰ ਮਾਰਦੇ ਹੋ।
ਕੁੱਤੇ ਦੇ ਡਾਂਗ ਮਾਰੋ ਤਾਂ ਪੁਲਿਸ ਆ ਜਾਂਦੇ ਆ ਫਟਾਫਟ ਫੜਨ ਵੀ ਫਲਾਣੇ ਦੇ ਕੁੱਤੇ ਦੇ ਡਾਂਗ ਮਾਰੀ ਜੀ।
ਮੁਸ਼ਕਲ ਨਾਲ ਛਡਾਇਆ ਉੱਥੋਂ।
ਹੋਰ ਜੀ, ਪੰਜ ਬੰਦੇ ਨੇ ਜੇ ਤਾਂ ਫਿਰ ਉਹ ਤਾਂ ਖਤਮ ਹੋ ਗਿਆ ਸੀ, ਜਾਨ ਨੂੰ ਤਾਂ ਜਾਨੂੰ ਛਡਾਇਆ ਜੀ।
ਪੂਰਾ ਹੋ ਗਿਆ ਜੀ ਉੱਥੇ।
ਕੁੱਤੇ ਅਵਾਰਾ ਸੀ?
awara kutte ਜੀ, ਕਰੰਗਾਵਾੜੀ ਦੇ ਫਿਰਦੇ ਨੇ ਨਾ ਉਹ।
ਪੰਦਰਾਂ ਪੰਦਰਾਂ ਵੀਹ ਵੀਹ ਕੁੱਤੇ ਘੁੰਮ ਡੇਰੀਆਂ ਡਾਰੀਆਂ ਬਣਾਈ ਫਿਰਦੇ ਨੇ। ਰਾਤ ਨੂੰ ਖੇਤ ਨਹੀਂ ਜਾ ਸਕਦੇ ਜੀ ਅਸੀਂ ਤਾਂ। ਕਿਸੇ ਦਾ ਬਲਦ ਖਾ ਕੇ, ਕਿਸੇ ਦਾ ਬੱਛਾ ਖਾ ਕੇ, ਕਿਸੇ ਦਾ ਡੰਗਰ। ਪਹਿਲਾਂ ਸਾਡਾ ਡੰਗ- ਬਲਦ ਖਾ ਗਏ।
ਪਹਿਲਾਂ ਵੀ ਗਲਤ?
ਹਾਂ, ਬਲਦ ਖਾ ਗਏ।
ਹਾਂਜੀ।
ਹੁਣ ਅਸੀਂ ਐਂ ਥੋੜਾ ਜਿਹਾ ਘੰਟਾ ਛੱਡ ਕੇ ਡੰਗਰ ਨੂੰ ਪਰਾਂ ਵਗ ਜਾਂਗੇ। ਖੇਤ ਮੇ ਹਰਾ ਵੱਢਦੇ ਆ ਤਾਂ ਕੋਲ ਬੈਠਣਾ ਪੈਂਦਾ।
ਹਸਪਤਾਲ ਚ ਆਇਆ ਜੀ?
ਨੌ ਸਾਲ ਦਾ, ਸਾਨੂੰ ਨੌ ਸਾਲ ਦੀ ਇਨਫੋਰਮੇਸ਼ਨ।
ਸਰ, ਕੀ ਪੂਰਾ ਮਾਮਲਾ ਕੀ ਹੈ ਜੀ?
ਪੂਰਾ ਮਾਮਲਾ ਇਹ ਹੈ ਕਿ ਇਸੇ ਪਿੰਡ ਡੂੰਗੀ ਤੋਂ ਆਏ ਹੈ, ਡੂੰਗੀ ਕਰਕੇ ਕੋਈ ਪਿੰਡ ਹੈ, ਸਾਢੇ ਕੁ ਤਿੰਨ ਵਜੇ ਆਏ ਸੀਗੇ। ਸਾਡੇ ਕੋਲ ਤਾਂ ਦੇਖੋ ਬਰੋਡ ਡੈਡ ਹੀ ਆਏ ਸੀ ਪੇਸ਼ੈਂਟ। ਜਿਹੜੇ ਉਹਨਾਂ ਦੇ ਅਟੈਂਡੈਂਟ ਸਾਨੂੰ ਹਿਸਟਰੀ ਦਿੱਤੀ ਸੀਗੀ ਵੀ ਕੁੱਤੇ ਨੇ ਕਾਫੀ ਵੱਢਿਆ ਹੋਇਆ। ਜਦੋਂ ਅਸੀਂ ਬੋਡੀ ਚੈੱਕ ਕੀਤੀ ਹੈ ਤਾਂ ਕਾਫੀ ਮਤਲਬ ਮੂਟੀਲੇਟਿਡ ਸੀ ਬੋਡੀ, ਖਾਈ ਹੋਈ ਸੀ ਕਾਫੀ। ਤਾਂ ਬਰੋਡ ਡੈਡ ਹੀ ਆਇਆ ਸੀਗਾ। ਹੁਣ ਅਸੀਂ ਸ਼ਿਫਟ ਕਰਤਾ ਮੋਰਚਰੀ 'ਚ। ਹੁਣ ਅਸੀਂ ਆਫਟਰ ਪੋਸਟਮਾਰਟਮ ਹੀ ਬੋਡੀ ਨੂੰ ਇੱਕ ਵਾਰ ਦੇਖਾਂਗੇ ਵੀ ਕੀ ਐਕਚੁਅਲ 'ਚ ਪ੍ਰੋਬਲਮ ਕੀ ਹੈ, ਵੀ ਕਿਉਂ, ਵੀ ਐਕਚੁਅਲ 'ਚ ਡੋਗ ਬਾਈਟ ਹੀ ਸੀ ਜਾਂ ਕੁਛ ਹੋਰ ਸੀਗਾ। ਜਦੋਂ ਕਨਫਰਮ ਹੋ ਜਾਏਗਾ, ਫਿਰ ਅਸੀਂ ਬੋਡੀ ਹੈਂਡ ਓਵਰ ਕਰ ਦਾਂਗੇ ਆਫਟਰ ਪੋਸਟਮਾਰਟਮ। ਪੀ ਆਈ ਅਸੀਂ ਭੇਜ ਦਿੱਤੀ ਹੈ।
ਪੀ ਐਸ ਸਦਰ ਥਾਣਾ ਦੇ ਐਸ ਐਚ ਓ ਨੂੰ, ਉਹ ਚਲੀ ਗਈ ਹੈ। ਸਾਡੇ ਵੱਲੋਂ ਸਾਡੇ ਵੱਲੋਂ ਸਾਰੀ ਕਾਰਵਾਈ ਡਨ ਹੈ, ਬਸ ਹੁਣ ਪੋਸਟਮਾਰਟਮ ਦੀ ਵੇਟ ਹੈ।
ਇਹ ਸਰ, ਮੁੱਢਲੀ ਜਾਂਚ ਕੀ ਪਤਾ ਲੱਗਦਾ ਵੀ ਕਿਵੇਂ ਡੋ- ਡੋਗਿਆਂ ਨੇ ਨਸ਼ੇ ਨੋਚਿਆ ਪਿਆ ਥਾਂ ਥਾਂ ਤੇ ਕਿਸ ਤਰ੍ਹਾਂ?
ਹਾਂਜੀ ਹਾਂਜੀ, ਨੋਚਿਆ ਹੋਇਆ, ਕਾਫੀ ਸੱਟਾਂ ਨੇ ਸਰੀਰ 'ਤੇ, ਕਾਫੀ ਖਾਇਆ ਵੀ ਹੋਇਆ ਬੱਚਾ। ਹਾਂਜੀ।